ਕਤਲ ਦੀ ਖੌਫਨਾਕ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਦੱਸ ਕੇ ਮਾਂ ਨੂੰ ਬੰਦਕ ਬਣਾ ਕੇ ਪੁੱਤ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਕਿਸੇ ਇੱਕ ਨਾਲ ਮਾਂ ਦੇ ਸਾਹਮਣੇ ਹੀ ਉਸਦੇ ਪੁੱਤ ਨੂੰ ਤਸੀਹੇ ਦੇ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਨਕਾਬਪੋਸ਼ ਮੁਲਜ਼ਮਾਂ ਨੇ ਮਾਂ ਨੂੰ ਬਣ ਕੇ ਬੇਟਾ ਦਾ ਕਤਲ ਕੀਤਾ ਸੀਸੀਟੀਵੀ ਚ ਕਾਰ ਦੇ ਅੰਦਰ ਦਾਖਲ ਹੁੰਦੇ ਨੇ ਇਹ ਬਦਮਾਸ਼ੀ ਮੁਲਜ਼ਮ ਪਹਿਲਾ मांया उसके तो बाद दो नकापोशा ने पुतल कर दिता हालांकि दसते जा रहे आपसी रंजिश है यागल तो इस पूरे मामले की जांच पड़ताल कर रही है मां कोलजमां ने बंधक बनाया क्योंकि घर पहला दाखिल ने किस तरीके समान घर खिंड ਇਆ ਸਾਫ ਤੌਰ ਤੇ ਤਸਵੀਰਾਂ ਚ ਦੇਖਿਆ ਜਾ ਸਕਦਾ ਹੈ ਤੇ ਹੁਣ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਲਗਾਤਾਰ ਚੱਲੀ ਹੈ ਫੋਰੈਂਸਿਕ ਟੀਮਾਂ ਵੀ ਮੌਕੇ ਤੇ ਪਹੁੰਚਿਆ ਹੋਇਆ ਨਹੀਂ ਸੈਂਪਲਸ ਕਲੈਕਟ ਕੀਤੇ ਜਾ ਰਹੇ ਨੇ ਕਿਉਂਕਿ ਮਾਂ ਨੂੰ ਪਹਿਲਾਂ ਬਦਮਾਸ਼ਾਂ ਨੇ ਮੁਲਜ਼ਮਾਂ ਨੇ ਬੰਦਕ ਬਣਾਇਆ ਤੇ ਉਸ ਤੋਂ ਬਾਅਦ ਮਾਂ ਦੇ ਸਾਹਮਣੇ ਹੀ ਪੁੱਤ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਤੇ ਸੀਸੀਟੀਵੀ ਚ ਕਾਰ ਦੇ ਅੰਦਰ ਦਾਖਲ ਹੁੰਦੇ ਇਹ ਮੁਲਜ਼ਮ ਤਸਵੀਰਾਂ ਚ ਕੈਪਚਰ ਹੋਏ ਨੇ ਪਹਿਲਾਂ ਉਹਨਾਂ ਨੇ ਮਾਂ ਨੂੰ ਬੰਨ੍ਹਿਆ ਤੇ ਉਸ ਤੋਂ ਬਾਅਦ ਨਕਾਬਪੋਸ਼ਾ ਨੇ ਪੁੱਤ ਨੂੰ ਕਤਲ ਕਰ ਦਿੱਤਾ ਤੇ ਇਹ ਗਲੀ ਦੀਆਂ ਤਸਵੀਰਾਂ ਨੇ ਜਰੂਰੀ ਇਸ ਪੂਰੀ ਘਟਨਾ ਨੂੰ ਅੰਜਾਮ ਦੇਣ ਤੋਂ ਪਹਿਲਾਂ ਮੁਲਜ਼ਮ ਸ਼ਰੀਆਮ ਗਲੀ ਚ ਘੁੰਮਦੇ ਹੋਏ ਨਜ਼ਰ ਆ ਰਹੇ ਨੇ ਕਿਉਂਕਿ ਘਰ ਚ ਇਹ ਦਾਖਲ ਹੋਏ ਰਾਤ ਦਾ ਇਹ ਪੂਰਾ ਵੇਲਾ ਹੈ ਇੱਕ ਮਹਿਲਾ ਵੀ ਨਜ਼ਰ ਆ ਰਹੀ ਹੈ ਹਾਲਾਂਕਿ ਇਹ ਜੋ ਮਹਿਲਾ ਹੈ ਇਸ ਮ੍ਰਿਤਕ ਦੀ ਮਾਂ ਦਸਤੀ ਜਾ ਰਹੀ ਹੈ ਸਭ ਤੋਂ ਪਹਿਲਾਂ ਇਸ ਮਹਿਲਾ ਨੂੰ ਬੰਦਕ ਉਹਨਾਂ ਨੇ ਬਣਾਇਆ ਤੇ ਉਸ ਤੋਂ ਬਾਅਦ ਮਾਂ ਦੇ ਸਾਹਮਣੇ ਹੀ

ਆਲੇ ਦੁਆਲੇ ਹੋਰ ਲੱਗੇ ਸਿਟੀ ਫੋਰਟਿਸ ਦੇ ਪੁਲਿਸ ਦੇ ਵੱਲੋਂ ਖੰਗਾਰੇ ਜਾ ਰਹੇ ਨੇ ਇੱਕ ਨੇ ਆ ਕੇ ਮੇਰਾ ਮੂੰਹ ਫੜ ਲਿਆ ਦੋ ਅੰਦਰ ਵੜ ਗਏ ਦੋ ਅੰਦਰ ਵੜ ਗਏ ਹੂੰ ਮੈਂ ਬਤੇਰਾ ਮੂੰਹ ਛੜਵਾਇਆ ਮੂੰਹ ਉਹਨਾਂ ਨੇ ਮੇਰਾ ਛੱਡਿਆ ਨਹੀਂ ਹੂੰ ਫਿਰ ਮੇਰੇ ਹੱਥ ਵੀ ਬੰਨਤੇ ਹੂੰ ਪੈਰ ਵੀ ਬੰਨਤੇ ਮੇਰੇ ਹੂੰ ਉੱਪਰ ਮੇਰੇ ਰਜਾਈ ਦੇਤੀ ਮੈਂ ਸੋਚਿਆ ਕਿਤੇ ਸਪੋਰਟ ਤੋਂ ਵੱਢ ਰਹੇ ਨੇ ਮੈਂ ਹੌਲੀ ਹੌਲੀ ਰਜਾਈ ਦੇ ਵਿੱਚ ਹੱਥ ਖੋਲੇ ਪੈਰ ਖੋਲੇ ਫਿਰ ਮੈਂ ਬਾਹਰ ਜਾ ਕੇ ਮੂੰਹ ਖੋਲਿਆ ਮੈਂ ਹਾਸੂਕ ਕੇ ਗਈ ਉਹਨਾਂ ਦੇ ਬੈੱਡ ਮਾਰੇ ਮੈਨੇ ਜੇ ਅੰਦਰ ਨੇ ਬੰਦੇ ਜਦੋਂ ਤੁਸੀਂ ਘਰੇ ਦੇਖਿਆ ਕਿੰਨਾ ਕ ਸਾਮਾਨ ਸੋਣ ਖਿਲਰਿਆ ਹੋਇਆ ਸੀ ਕਿੰਨਾ ਬਾਹਰ ਤਾਂ ਸਾਰਾ ਖਿਲਿਆ ਹੀ ਪਿਆ ਸੀ ਜੀ ਬੈੱਡ ਤੇ ਮੇਰੇ ਵਾਲੇ ਤੇ ਅੰਦਰ ਸਟੋਰ ਚੋਂ ਤਾਂ ਮੈਂ ਬੜੀ ਨਹੀਂ ਮੈਨੂੰ ਐਸ ਵੀ ਅੰਦਰ ਬੰਦੇ ਨੇ ਕਿੰਨਾ ਕ ਸਾਮਾਨ ਹੈ ਜਿਹੜਾ ਚੋਰੀ ਕਰਕੇ ਲੈ ਗਏ ਜਾਂ ਪਤਾ ਹੀ ਨਹੀਂ ਹਜੇ ਦੇਖਿਆ ਨਹੀਂ ਸਾਮਾਨ ਦਾ ਨਾਮ ਮੈਨੂੰ ਪਤਾ ਮੇਰਾ ਮੁੰਡਾ ਹੀ ਕਰਦਾ ਸੀ ਮੈਂ ਤਾਂ ਬਿਮਾਰੇ ਰਹਿਨੀ ਆ ਜੀ ਮੇਰਾ ਮੁੰਡਾ ਹੀ ਕਰਦਾ ਧਰਦਾ ਸੀ ਉਹੀ ਧਰਦਾ ਸੀ ਉਹੀ ਕਰਦਾ ਸੀ ਤੂੰ ਆਈਡੀਆ ਕਿੰਨਾ ਕ ਪੈਸਾ ਹੋਊਗਾ ਤੁਹਾਡੇ ਕੋਲ ਇੱਥੇ ਕੀ ਪਤਾ ਜੀ ਮੈਨੂੰ ਤਾਂ ਇਹ ਵੀ ਨਹੀਂ ਪਤਾ ਮੁੰਡੇ ਦਾ ਫਿਰ ਕੀ ਹੋਇਆ ਬੰਨ ਕਿਉਂ ਤੂੰ ਮੁੰਡਾ ਤਾਂ ਘਬਰਾ ਗਿਆ ਪਤਾ ਨਹੀਂ ਕੀ ਹੋਊਗਾ ਮੁੰਡਾ ਬੱਦੂਗਾ ਨਾ ਮਾੜੀ ਹੈ ਜੀ ਕ੍ਰਿਸ਼ਨ ਕੁਮਾਰ ਆ ਜੀ ਕ੍ਰਿਸ਼ਨ ਕੁਮਾਰ ਨੀਟਾ ਕਹਿੰਦੇ ਹਾਂ ਜੀ ਤੇ ਉਹਨੂੰ ਵੀ ਬੰਨੇ ਆ ਉਹਨਾਂ ਨੇ ਉਹਨੂੰ ਤਾਂ ਹੋਰ ਉਹਨ ਤਾਂ ਜਮੇ ਦੱਬ ਲਿਆ ਅੰਦਰ ਦੁਆਣੇ ਨਾਲੇ ਚੀਜ਼ਾਂ ਖੋਲੀਆਂ ਨਾਲੇ ਦੱਬ ਲਿਆ ਹੱਥ 'ਚ ਛਾਂਪ ਛੂਪਾ ਪਾਈ ਹੋਈ ਸੀ ਸਾਰੀ ਕੱਢ ਲਈਆਂ। ਅੱਛਾ ਉਹ ਲੈ ਗਏ। ਥੋਡੀਆਂ ਵੀ ਜੀ? ਨਾ ਮੇਰੀ ਨਹੀਂ ਸੀ। ਉਹਦੀ ਇੱਕ ਸੋਨੇ ਦੀ ਸੀ ਪਾਈ ਹੋਈ ਬਾਕੀ ਚਾਂਦੀ ਦੀ ਪਾਈ ਹੋਈ ਸੀ। ਜਦੋਂ ਪੁਲਿਸ ਆਈ ਐ ਫਿਰ ਉਦੋਂ ਉਹ ਬੰਨਿਆ ਹੋਇਆ ਸੀ। ਮੈਨੂੰ ਤਾਂ ਪਤਾ ਹੀ ਨਹੀਂ ਜੀ ਮੈਂ ਤਾਂ ਅੰਦਰ ਬੜੀ ਹੀ ਨਹੀਂ ਫਿਰ ਫੇਰ ਬੜੀਆਂ ਮੇਰਾ ਬਾਅਦ। ਅੱਛਾ। ਇਹ ਕਹਿੰਦੇ ਨੇ ਵੀ 벨ਟ ਬੰਨੀ ਹੋਈ ਜੀ ਹੱਥਾਂ ਦੇ ਬੈਲਟ ਉੱਥੇ ਪਈ ਪਈ ਸੀ। ਅੱਛਾ। ਮੈਂ ਤਾਂ ਫੇਰ ਬੜੀਆਂ। ਪਹਿਲਾਂ ਤਾਂ ਮੈਂ ਬਾਹਰ ਗਈਆਂ। ਬਾਰੇ ਕਿੰਨੇ ਟਾਈਮ ਲੱਗ ਗਿਆ ਸਾਰੇ ਇਕੱਠੇ ਹੋ ਗਏ ਬਾਹਰ ਕੋਠੇ-ਕੁੱਠੇ ਤੇ ਵੀ ਚੜੇ ਵੀ ਕੀਤਾ ਉੱਪਰ ਨਾ ਚੜ ਗਏ ਹੁਣ ਵੀ ਪੋੜੀਆਂ ਵਿੱਚ ਦੀ ਕਿਤੇ ਨਹੀਂ ਮਿਲੇ ਮੂੰਹ ਬੰਨੇ ਹੋਏ ਸੀ ਉਹਨਾਂ ਨੂੰ ਪਛਾਣਦੇ ਸੀ ਨਾ ਇਹ ਜੀ ਰਾਤ ਸੂਚਨਾ ਮਿਲੀ ਸੀ ਸਾਨੂੰ ਕਿ ਬਾੜ ਨੰਬਰ 12 ਲਹਿਰਾ ਵਿਖੇ ਇੱਕ ਕ੍ਰਿਸ਼ਨ ਕੁਮਾਰ ਨੀਟਾ ਨਾਮ ਦਾ ਵਿਅਕਤੀ ਹੈ ਜਿੱਥੇ ਉਹ ਮਾਂ-ਪੁੱਤ ਦੋਨੇ ਰਹਿੰਦੇ ਸੀਗੇ ਉਸ ਘਰ ਵਿੱਚ ਤਿੰਨ ਬੰਦੇ ਨਕਾਬ پوش ਰਾਤ ਨੂੰ ਇੰਟਰਵੇ ਤੇ ਜਿਨ੍ਹਾਂ ਨੇ ਮੰਨਦੇ ਆ ਕਿ ਹਮਲਾ ਕੀਤਾ ਜਿਸ ਦਰਾਂ ਜਿਹੜਾ ਕਿਸ਼ਨ ਮਾਨੀਟਾ ਉਹਦੀ ਡੈਥ ਹੋ ਗਈ ਹੈ ਇਹ ਸੰਬੰਧ ਚ ਅਸੀਂ ਮਕਦਮਾ ਅਰਜ ਕਰ ਲਿਆ ਕਤਲ ਦੀ ਹੱਦ ਤਰ੍ਹਾਂ ਦੇ ਤੈ ਉਹਦੀ ਤਤਿਸ਼ ਕਰ ਰਹੇ ਆ ਵੀ ਇਹਦੇ ਪਿੱਛੇ ਪੂਰਾ ਕੀ ਮੋਟਿਵ ਹੈ ਕੌਣ ਕੌਣ ਬੰਦੇ ਨੇ ਉਹ ਅਸੀਂ ਜਾਂਦੇ ਹੀ ਅਪਰੇਸ ਕਰ ਲਵਾਂਗੇ ਸਰ ਪੈਸਿਆਂ ਦੀ ਲੁੱਟ ਖੋਹ ਗਈ ਹੋਈ ਹੈ ਉਹਨਾਂ ਨੇ ਕਿ ਸਾਨੂੰ ਬਿਆਨ ਚ ਤਾਂ ਨਹੀਂ ਲਿਖਾਇਆ ਲਿਖਾਇਆ ਹੀ ਉਹਨਾਂ ਫਰੋਗ ਵਾਲੀ ਕੀਤੀ ਹੈ ਉਹ ਅਸੀਂ ਉੱਥੇ ਹੁਣ ਜੋ ਮਾਹੌਲ ਇਸ ਤਰ੍ਹਾਂ ਦਾ ਸੀਗਾ ਜੇ ਸਾਨੂੰ ਇਸ ਤਰ੍ਹਾਂ ਦੀ ਗੱਲ ਨਹੀਂ ਲਿਖਾਈ ਤਾਂ ਫਿਰ ਵੀ ਜੋ ਵੀ ਚੀਜ਼ ਸਾਹਮਣੇ ਆਉਂਗੇ ਤਾਂ ਉਸ ਦਾ ਉਸਾ ਹੋਣਾ ਅਗਲੀ ਕਾਰਵਾਈ ਕੀਤੀ ਜਾਊਗੀ ਸਰ ਸੀਸੀਟੀਵੀ ਕੈਮਰੇ ਖੜਾ ਲਾਏ ਜਾ ਰਹੇ ਆ ਕਿਉਂਕਿ ਬੜੀ ਬਾਰ ਦਾ ਅਚਾਰ ਦੇ ਸੀਸੀਟੀਵੀ ਕੈਮਰੇ ਚੱਕ ਕੇ ਸਟੀਮਾਂ ਲਾਈ ਹੋਈਆਂ ਨੇ ਤੇ ਸਹੀ ਘਟਨਾ ਕਿੰਨੇ ਵਜੇ ਦੀ ਹੈ ਇਹ ਘਟਨਾ ਜੀ ਕਰੀਬ 10 ਵਜੇ ਦੀ ਘਟਨਾ ਹੈਗੀ ਹੈ ਇਹ ਰਾਤ ਨੂੰ 10 ਤੋਂ ਸਵਾ 10 ਵਜੇ ਦੇ ਵਿਚਕਾਰ ਹੈਗੀ ਹੈ ਹਾਂਜੀ ਤੇ ਉਹ ਅਸੀਂ ਚੈੱਕ ਕਰ ਰਹੇ ਆ ਸਾਰੇ ਕੈਮਰੇ ਟੀਮਾਂ ਸੇ ਵੱਖ ਬੁਲਾਏ ਹੈਗੇ ਨੇ ਤੇ ਅਸੀਂ ਜਲਦੀ ਇਹਨੂੰ ਅੱਜ ਹੀ ਸ਼ਰਪ ਰਿਪੋਰਟ ਕਰ ਲਵਾਂਗੇ ਸਰ ਕੋਈ ਇਹਦਾ ਕੋਈ ਲੈਣ ਦੇਣ ਦਾ ਮਾਮਲਾ ਵੀ ਦੱਸਿਆ ਜਾ ਰਿਹਾ ਕਿਉਂਕਿ ਇਹ ਪਤਾ ਲੱਗਿਆ ਵੀ ਇਹਦਾ ਜਿਹੜਾ ਕੰਮ ਸੀਗਾ ਉਹ ਛੱਟੇ ਦਾ ਸੀਗਾ ਨਹੀਂ ਇਹਦੇ ਬਾਰੇ ਸਚ ਚੈੱਕ ਕਰ ਰਹੇ ਹਾਂ ਜੀ ਕਿਉਂਕਿ ਹੁਣ ਅਸੀਂ ਰਾਤ ਪਹਿਲਾਂ ਇੱਕ ਵਾਰ ਉਹ ਅਸੀਂ ਜਿਹੜੇ ਰਿਸ਼ਤੇ ਆ ਸਨ ਉਹਦੇ ਬਾਰੇ ਵੀ ਹਿੱਸੇ ਪਰਤੇ ਰਹੇ ਤੇ ਕੋਈ ਪਰਵਾਹ ਚ ਨਹੀਂ ਮਾਤਲ ਹੋਰ ਕੋਈ ਨਹੀਂ ਸੀਗਾ ਵਿਆਹ ਨਾਲ ਕੀ ਖਾਸ ਗੱਲ ਆਈ ਹੈ ਜੀ ਕਿਉਂਕਿ ਜਦੋਂ ਤਿੰਨ ਬੰਦੇ ਅੰਦਰ ਗਏ ਆ ਤਾਂ ਉਹਨਾਂ ਨੂੰ ਕਿਵੇਂ ਬੰਦ ਕਿਤੇ ਉਹ ਇਹ ਹੈ ਜੀ ਉਹ ਜਿਹੜੇ ਤਿੰਨ ਆ ਉਹਨਾਂ ਚੋਂ ਅ ਉਹਨੇ ਕੱਲੇ ਕਹੀਏ ਵੀ ਅਸੀਂ ਨੂੰ 40000 ਰੁਪਏ ਲੈਣਾ ਹੈ ਐਦਾਂ ਦੀ ਗੱਲ ਕਹੀਆ ਜੋ ਉਹਦੀ ਮਾਂ ਨੇ ਦੱਸੀਆ ਮਰਤਰ ਦਿਨਾ ਜੀ ਤੇ ਉਹਨਾਂ ਨੇ ਉਹਨੂੰ ਦੱਬ ਲਿਆ ਡੀਟੇ ਨੂੰ ਤੇ ਇੱਕ ਨੇ ਉਹਦੀ ਮਾਂ ਨੂੰ ਦੱਬ ਲਿਆ ਉਹ ਲੰਮ ਨੂੰਣ ਲੱਗੇ ਸੀਗੇ ਤੇ ਇਹਨਾਂ ਨੂੰ ਰੌਲਾ ਪਾਇਆ ਜਿਹੜਾ ਮਦਈਆ ਉਹ ਵੀ ਉੱਪਰ ਤਾਂ ਸੀਗਾ ਰਿਸ਼ਤਾਰਾ ਹੋਇਆ ਸੀ ਤੇ ਆਂਦੀ ਉਹਨੇ ਰੌਲਾ ਸੌ ਕੇ ਬੱਦੇ ਪੱਜ ਗਿਆ